ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਪੈਨਸ਼ਨਸ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਕਮੇਟੀ ਦੇ ਵੱਲੋਂ ਧਰਨਾ ਲਗਾ ਦਿੱਤਾ ਗਿਆ। ਤਾਂ ਦੱਸ ਦਈਏ ਕਿ ਜਿੱਥੇ ਆਗੂਆਂ ਦਾ ਇਹ ਕਹਿਣਾ ਹੈ ਕਿ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਮਤਾ ਪਾਸ ਕਰਕੇ ਕਿਹਾ ਗਿਆ ਸੀ ਕਿ ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੇ ਮੁਲਾਜ਼ਮ ਭਰਤੀ ਹੁੰਦੇ ਨੇ, ਉਹਨਾਂ ਦੀ ਜਿਹੜੀ ਪੈਨਸ਼ਨ ਉਹ ਬਹਾਲ ਕਰ ਦਿੱਤੀ ਜਾਵੇਗੀ, ਪਰ ਅਜੇ ਤੱਕ ਪੈਨਸ਼ਨ ਬਹਾਲੀ ਨੂੰ ਲੈ ਕੇ ਕੋਈ ਵੀ ਜਿਹੜਾ ਰਸਤਾ ਸਾਫ਼ ਹੁੰਦਾ ਨਜ਼ਰ ਨਹੀਂ ਆਇਆ। ਜਿਸ ਦੇ ਚੱਲਦਿਆਂ ਬਠਿੰਡਾ ਦੇ ਵਿੱਚ ਤਮਾਮ ਆਗੂਆਂ ਦੇ ਵੱਲੋਂ, ਸੰਘਰਸ਼ ਕਮੇਟੀਆਂ ਦੇ ਵੱਲੋਂ ਇੱਕ ਰੋਜ਼ਾ ਭੁੱਖ ਹੜਤਾਲ ਕੀਤੀ ਗਈ ਤੇ ਇਸੇ ਦੇ ਚੱਲਦਿਆਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਿੱਖਾ ਸੰਘਰਸ਼ ਵਿੱਢਿਆ ਜਾਵੇਗਾ। ਪੰਜਾਬ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜੇ ਮੁਲਾਜ਼ਮ ਨੇ, ਉਹਨਾਂ ਦੀ ਪੈਨਸ਼ਨਸ ਦੀ ਬਹਾਲੀ ਕੀਤੀ ਜਾਵੇ। ਇਸ ਲਈ ਸੂਬਾ ਸਰਕਾਰ ਨੂੰ ਇਸ ਗੱਲ ਤੇ ਧਿਆਨ ਦਿੱਤਾ ਜਾਣਾ ਚਾਹੀਦਾ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਰੋਸ ਮੁਜ਼ਾਹਰੇ ਕੀਤੇ ਜਾਣਗੇ।
ਮੇਰਾ ਨਾਮ ਜਗਸੀਰ ਸਿੰਘ ਸਹੋਤਾ, ਸੂਬਾ ਕੋ ਕਨਵੀਨਰ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ।
ਅੱਜ ਇਹ ਧਰਨਾ ਲਾਇਆ ਗਿਆ, ਕਿਸ ਸੰਬੰਧ ਵਿੱਚ?
ਇਹ ਜਿਹੜਾ ਅੱਜ ਧਰਨਾ ਗਾ, ਇੱਕ ਰੋਜ਼ਾ ਭੁੱਖ ਹੜਤਾਲ ਹੈ ਅੱਜ। ਇਹ ਅਸੀਂ ਇਸ ਕਰਕੇ ਰੱਖੀ ਹੈ ਅ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੋ ਹਜ਼ਾਰ ਬਾਈ ਦੇ ਵਿੱਚ ਐਲਾਨ ਕੀਤਾ ਸੀ, ਕੈਬਨਿਟ ਦੇ ਵਿੱਚ ਮਤਾ ਪਾਸ ਕਰ ਲਿਆ ਸੀਗਾ, ਨੋਟੀਫਿਕੇਸ਼ਨ ਵੀ ਕਰਤਾ ਸੀ ਕਿ ਅਸੀਂ ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੇ ਮੁਲਾਜ਼ਮ ਭਰਤੀ ਹੋਏ ਆ ਪੰਜਾਬ ਦੇ ਵਿੱਚ, ਜਿਨ੍ਹਾਂ ਤੇ ਐਨਪੀਐਸ ਲਾਗੂ ਹੈ, ਉਹ ਅਸੀਂ ਰੱਦ ਕਰਕੇ ਪੁਰਾਣੀ ਪੈਨਸ਼ਨ ਬਹਾਲ ਕਰਨ ਜਾ ਰਹੇ ਹਾਂ। ਪਰ ਸਰਕਾਰ ਹੁਣ ਦੋ ਹਜ਼ਾਰ ਪੱਚੀ 'ਚ ਆ ਗਏ ਆ, ਸਰਕਾਰ ਨੇ ਉਹ ਲਾਗੂ ਦਾ ਕੀ ਕਰਨਾ ਸੀਗਾ, ਜਾਣੀ ਗੱਲ ਸੁਣਨ ਵਾਸਤੇ ਵੀ ਤਿਆਰ ਨਹੀਂ ਹੈ। ਮੀਟਿੰਗ ਦਾ ਸਮਾਂ ਵੀ ਨਹੀਂ ਦਿੰਦੇ। ਜੇ ਮੀਟਿੰਗ ਦਾ ਸਮਾਂ ਦੇ ਦੇਣ ਤਾਂ ਉਹ ਮੀਟਿੰਗ ਤੋਂ ਮਤਲਬ ਭੱਜ ਜਾਂਦੇ ਆ, ਮੀਟਿੰਗ ਨਹੀਂ ਕਰਦੇ। ਸੋ ਜਿਸ ਕਰਕੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਅਤੇ ਸੀਪੀਐਫ ਕਰਮਚਾਰੀ ਯੂਨੀਅਨ ਵੱਲੋਂ ਸਾਂਝੇ ਤੌਰ ਤੇ ਇੱਕ ਇਹ ਅੱਜ ਅ, ਸਾਂਝਾ ਪ੍ਰੋਗਰਾਮ ਰੱਖਿਆ ਹੋਇਆ। ਪੂਰੇ ਪੰਜਾਬ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਜ਼ਿਲ੍ਹਾ ਪੱਧਰਾਂ ਤੇ ਅਸੀਂ ਅੱਜ ਇੱਕ ਰੋਜ਼ਾ ਭੁੱਖ ਹੜਤਾਲ ਰੱਖੀ ਹੈ ਵੀ ਤਾਂ ਜੋ ਜਿਹੜੇ ਕੀਤੇ ਵਾਅਦੇ ਉਹ ਪੂਰੇ ਕੀਤੇ ਜਾ ਸਕਣ।
ਇੱਕ ਮਜਾ- ਮ- ਮੁਲਾਜ਼ਮਾਂ ਨੇ ਬੜਾ ਵੱਡਾ ਯੋਗਦਾਨ ਪਾਇਆ ਸੀ ਸਰਕਾਰ ਬਣਾਉਣ ਦੇ ਵਿੱਚ, ਹੁਣ ਲਗਾਤਾਰ ਸੰਘਰਸ਼ ਕਰਨਾ ਪੈ ਰਿਹਾ, ਕੋਈ ਅਗਲੀ ਰਣਨੀਤੀ ਤਿਆਰ ਕੀਤੀ ਗਈ?
ਪੰਜਾਬ ਪੰਜਾਬ ਦੇ ਮੁਲਾਜ਼ਮਾਂ ਨੇ ਇਸ ਬਦਲਾਅ ਵਾਲੀ ਸਰਕਾਰ ਨੂੰ ਕੱਲੀਆਂ ਵੋਟਾਂ ਨਹੀਂ ਪਾਈਆਂ। ਪਹਿਲੀ ਵਾਰ ਇਤਿਹਾਸ 'ਚ ਹੋਇਆ ਕਿ ਮੁੱਖ ਮੰਤਰੀ ਜਦੋਂ ਆਵਦੇ ਸਕੱਤਰੇਤ ਜਾ ਰਿਹਾ ਸੀਗਾ, ਮੁਲਾਜ਼ਮਾਂ ਨੇ ਫੁੱਲਾਂ ਦੇ ਵਰਖਾ ਕੀਤੀ ਸੀ, ਹਾਰ ਉਹ- ਉਹਨਾਂ ਨੂੰ ਮਤਲਬ ਤਾੜੀਆਂ ਮਾਰੀਆਂ ਸੀਗੀਆਂ। ਪਰ ਹੁਣ ਉਹ ਇਸ ਸਰਕਾਰ ਦੀ ਨੀਤੀ ਤੋਂ ਮੁਲਾਜ਼ਮ ਔਖੇ ਹੋ ਕੇ ਉਸੇ ਥਾਂ ਤੇ ਮੁਲਾਜ਼ਮਾਂ ਨੇ ਫੇਰ ਇਕੱਠੇ ਹੋ ਕੇ ਜਦੋਂ ਭਗਵੰਤ ਮਾਨ ਮੁੱਖ ਮੰਤਰੀ ਜਾ ਰਿਹਾ ਸੀ ਆਵਦੀ ਸਕੱਤਰੇਤ, ਤਾਂ ਉੱਥੇ ਨਾਅਰੇ ਵੀ ਲਾਏ ਆ। ਇਹ ਇਹ ਵੀ ਇਤਿਹਾਸ 'ਚ ਪਹਿਲੀ ਵਾਰ ਹੋਇਆ, ਮੁੱਖ ਮੰਤਰੀ ਦੇ ਖਿਲਾਫ ਮੁਲਾਜ਼ਮ ਹੁਣ ਸੜਕਾਂ ਤੇ ਆ ਤੇ ਅਸੀਂ ਚਾਹੁੰਦੇ ਹਾਂ ਸਰਕਾਰ ਨੇ ਜੋ ਵਾਅਦੇ ਕੀਤੇ ਆ ਮੁਲਾਜ਼ਮਾਂ ਦੇ ਨਾਲ, ਉਹ ਪੂਰਾ ਕਰੇ।
ਕਿਹੜੀ ਜਥੇਬੰਦੀ?
ਮੇਰਾ ਨਾਮ ਇਕਬਾਲ ਸਿੰਘ ਹੈ ਜੀ ਤੇ ਮੈਂ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਅ, ਜਿਹੜੀ ਹੈਗੀ ਜ਼ਿਲ੍ਹਾ ਇਕਾਈ ਬਠਿੰਡਾ ਦਾ ਪ੍ਰਧਾਨ ਤੇ ਇਹ ਸਾਡਾ ਸਾਂਝਾ ਐਕਸ਼ਨ ਹੈ ਅ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਤੇ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ।
ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਧਰਨਾ ਦਿੱਤਾ?
ਅੱਜ ਦਾ ਸਾਡਾ ਇੱਕ ਰੋਜ਼ਾ ਧਰਨਾ ਹੈ ਜੀ। ਅਸੀਂ ਅੱਜ ਇੱਕ ਰੋਜ਼ਾ ਭੁੱਖ ਹੜਤਾਲ, ਮਤਲਬ ਸੰਕੇਤਕ ਇਹਨਾਂ ਨੂੰ ਚੇਤਾਵਨੀ ਦਿੱਤੀ ਹੈ ਵੀ ਜੇਕਰ ਸਰਕਾਰ ਸਾਡਾ ਜਿਹੜਾ ਮਸਲਾ ਹੱਲ ਨਹੀਂ ਕਰੂਗੀ ਤਾਂ ਜਿਹੜਾ ਸੰਘਰਸ਼ ਅੱਗੇ ਤੇਜ਼ ਕੀਤਾ ਜਾਵੇ।
ਤੇ ਕਈ ਵਾਰੀ ਅਹ, ਧਰਨੇ, ਪ੍ਰਦਰਸ਼ਨ, ਸੰਘਰਸ਼ ਹੋ ਚੁੱਕੇ ਆ, ਸਰਕਾਰ ਤਾਂ ਮਤਲਬ ਕੁਝ ਸੁਣ ਨਹੀਂ ਰਹੀ, ਫਿਰ ਅੱਗੇ ਕਿਉਂ ਨਹੀਂ ਵਧਾਇਆ ਜਾਂਦਾ ਇਹ ਸੰਘਰਸ਼?
ਅਹ ਜਿਹੜੇ ਸਾਡੇ ਵੱਲੋਂ ਸਾਡੇ ਵੱਲੋਂ ਲਗਾਤਾਰ ਐਕਸ਼ਨ ਕੀਤੇ ਜਾਂਦੇ ਨੇ ਜੀ। ਸਰਕਾਰ ਨਹੀਂ ਸੁਣ ਰਹੀ ਤਾਂ ਸਰਕਾਰ ਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਹੜੀਆਂ ਹੈਗੀਆਂ ਮੂਹਰੇ ਆ ਰਹੀਆਂ, ਤਾਂ ਇਹਦੇ ਵਿੱਚ ਅਸੀਂ ਇਹ ਬਿਲਕੁਲ ਜਿਹੜੇ ਮੁਲਾਜ਼ਮ ਹੈ ਉਹ ਬਿਲਕੁਲ ਤਿਆਰ ਨੇ ਤੇ ਉਹ ਸੁਣਵਾਈ ਅਹ ਸੁਣਵਾਈ ਹੋਈ ਜਾਣੀ ਹੈ।
ਉਹ ਸੱਤਾ 'ਚ ਆਉਣ ਤੋਂ ਪਹਿਲਾਂ ਨੇ ਕਿਹਾ ਸੀ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਕੱਚੇ ਕੰਮ ਹੈ ਜਿਹੜੇ ਉਹ ਰੱਖਣ ਦੇ ਪੱਕੇ ਤੇ ਕੰਮ ਰੱਖੇ ਜਾਣਗੇ, ਪਰ ਹੋਇਆ ਇਹਦੇ ਉਲਟ ਹੈਗਾ ਜੀ।
ਬਿਲਕੁਲ ਜੀ, ਇਹਨਾਂ ਨੇ ਸਾਡੇ ਨਾਲ ਪੱਕਾ ਵਾਅਦਾ ਕੀਤਾ ਸੀ, ਲਿਖਤੀ ਰੂਪ ਦੇ ਵਿੱਚ ਜਿਹੜੀਆਂ ਗਰੰਟੀਆਂ ਦਿੱਤੀਆਂ ਨੇ ਵੀ ਇਕੱਲੀ ਇਕੱਲੀ ਗਰੰਟੀ ਅਸੀਂ ਪੂਰੀ ਕਰਾਂਗੇ, ਤੇ ਦੋ ਹਜ਼ਾਰ ਬਾਈ ਦੇ ਵਿੱਚ ਸਾਨੂੰ ਗਰੰਟੀ ਦਿੱਤੀ ਸੀ ਕਿ ਪੁਰਾਣੀ ਪੈਨਸ਼ਨ ਹਰ ਹਾਲਤ 'ਚ ਬਹਾਲ ਹੋਊਗੀ, ਪਰੰਤੂ ਸਰਕਾਰ ਨੇ ਪੈਨਸ਼ਨ ਬਹਾਲ ਤਾਂ ਕੀ ਕਰਨੀ ਹੈ ਤੇ ਇਹ ਮਤਲਬ ਇਸ ਤੋਂ ਉਲਟ ਸਾਡੀ ਗੱਲ ਵੀ ਨਹੀਂ ਸੁਣ ਰਹੇ, ਕਦੇ ਕੋਈ ਮੀਟਿੰਗ ਨਹੀਂ ਕਰ ਰਹੇ, ਕਿਸੇ ਨਾਲ ਕਿਸੇ ਵੀ ਜਥੇਬੰਦੀ ਨਾਲ ਕੋਈ ਮੀਟਿੰਗ ਨਹੀਂ ਹੋਈ।
ਥਾਂ ਥਾਂ ਤੇ ਬੋਰਡ ਲਾਏ ਗਏ ਵੀ ਕੱਚੇ ਕੰਮ ਪੱਕੇ ਕੀਤੇ ਗਏ, ਕੀ ਲੱਗਦਾ ਕਿ ਵੀ ਕਿਤੇ ਕਿਤੇ?
ਸਰਕਾਰ ਸਿਰਫ ਇਸ਼ਤਿਹਾਰਬਾਜ਼ੀ 'ਚ, ਅ, ਚੱਲ ਰਹੀ ਹੈ ਜੀ ਤੇ ਬਾਕੀ ਗਰਾਊਂਡ ਲੈਵਲ ਤੇ ਜਿਹੜਾ ਹੈਗਾ ਕੋਈ ਵੀ ਕੰਮ ਨਹੀਂ ਹੋ ਰਿਹਾ। ਕੱਚੇ ਕੰਮ ਵੀ ਉਵੇਂ ਜਿਵੇਂ ਰੁਲ ਰਹੇ ਨੇ ਤੇ ਅਸੀਂ ਜਿਹੜੀ ਪੁਰਾਣੀ ਪੈਨਸ਼ਨ ਵਾਸਤੇ ਅਸੀਂ ਵੀ ਲਗਾਤਾਰ ਸੰਘਰਸ਼ੀ।
ਹੁਣ ਅਗਲਾ ਸੰਘਰਸ਼ ਕਿਸ ਤਰ੍ਹਾਂ ਦਾ ਹੋਊ?
ਅਗਲਾ ਸੰਘਰਸ਼ ਇਹ ਹੈ ਵੀ ਅ, ਇਸ ਤੋਂ ਬਾਅਦ ਜਿਹੜਾ ਸਾਡਾ ਦਿੱਲੀ ਦਾ ਪ੍ਰੋਗਰਾਮ ਦਿੱਤਾ ਹੋਇਆ ਹੈ, ਜੇਕਰ ਇੱਥੇ ਕੋਈ ਮਸਲਾ ਸਾਡਾ ਇਸ ਤੋਂ ਪਹਿਲਾਂ ਨਹੀਂ ਹੱਲ ਹੁੰਦਾ ਤਾਂ ਅਸੀਂ ਦਿੱਲੀ ਦੇ ਵਿੱਚ ਜਾ ਕੇ ਵੱਡਾ ਇਕੱਠ ਕਰਾਂਗੇ ਤੇ ਉੱਥੇ ਆਲ ਇੰਡੀਆ ਲੈਵਲ ਦੀਆਂ ਜਥੇਬੰਦੀਆਂ ਪਹੁੰਚਣਗੀਆਂ।